ਹਾਂਜੀ ਦੋਸਤੋ, ਜਿਹੜੀ ਆਪਾਂ ਗੱਲ ਕਰਾਂਗੇ ਇਸ ਵੀਡੀਓ ਵਿੱਚ ਹਿੱਲ ਪੋਰਟਰ ਦੇ ਇਹਨਾਂ ਨੇ ਪਹਿਲਾਂ ਕੀ ਹੈ ਫਾਰਮ ਭਰੇ ਸੀ ਜੀ, ਜਿਨ੍ਹਾਂ ਦੇ ਜਿਹੜੀ 6 ਮਹੀਨਿਆਂ ਦੀ ਲਈ ਭਰਤੀ ਸੀਗੀ, ਹਿਮਾਚਲ ਹਿੱਲ ਪੋਰਟਰ recruitment ਸੀ, ਉਹਨਾਂ ਦੇ ਜਿਹੜੇ ਰੋਲ ਨੰਬਰ ਆ ਚੁੱਕੇ ਨੇ। ਠੀਕ ਹੈ ਜੀ। ਤੇ ਜਿਨ੍ਹਾਂ ਦੀ ਯਾਨੀ ਕਿ ਰੋਲ ਨੰਬਰ ਨੇ ਜਿਹੜੇ ਉਹ 6 ਨੇ, ਯਾਨੀ ਕਿ ਅੱਜ 6 ਅਪ੍ਰੈਲ ਦੇ ਬੱਚੇ ਲਾਈਵ ਹੋ ਚੁੱਕੇ ਨੇ। ਕਿਸ ਤਰ੍ਹਾਂ ਡਾਊਨਲੋਡ ਕਰਨੇ ਨੇ, ਇਹਦੇ ਲਈ ਤੁਸੀਂ ਆਪਣਾ ਆਧਾਰ ਕਾਰਡ ਨੰਬਰ ਇੱਥੇ ਭਰੋਗੇ ਤੇ ਸਰਚ ਕਰੋਗੇ ਤਾਂ ਤੁਹਾਡੇ ਸਾਹਮਣੇ ਇਸ ਤਰ੍ਹਾਂ ਦਾ ਇੰਟਰਫੇਸ, ਯਾਨੀ ਕਿ ਇਸ ਤਰ੍ਹਾਂ ਦੇ ਐਡਮਿਟ ਕਾਰਡ ਆ ਜਿਹੜਾ ਹੈ ਆ ਜਾਊਗਾ। ਠੀਕ ਹੈ ਜੀ। ਤਾਂ ਇਹਦੇ ਨਾਲ ਜਿਹੜੇ ਡਾਕੂਮੈਂਟਸ ਲੈ ਕੇ ਜਾਣੇ ਨੇ ਦੋਸਤੋ, ਠੀਕ ਹੈ, ਉਹ ਸਾਰਾ ਹੀ ਤੁਸੀਂ ਇੱਕ ਵਾਰੀ ਨੋਟੀਫਿਕੇਸ਼ਨ ਰੀਡ ਕਰ ਲਓ, ਨੋਟੀਫਿਕੇਸ਼ਨ ਰੀਡ ਕਰ ਲਓ ਜੀ। ਠੀਕ ਹੈ। ਤੇ ਹੋਰ ਦੋਸਤੋ, ਪੋਸਟਾਂ ਜਾਣਕਾਰੀ ਲਈ ਕੀ ਹੈ, ਤੁਸੀਂ sarkariposta ਵੈਬਸਾਈਟ ਡੇਲੀ ਵਿਜ਼ਿਟ ਕਰ ਸਕਦੇ ਹੋ। ਇੱਥੇ ਤੁਹਾਨੂੰ ਡੇਲੀ ਪੋਸਟਾਂ ਦੀ ਜੋ ਵੀ ਆਉਂਦੀ ਹੈ, ਰੋਲ ਨੰਬਰ ਵਗੈਰਾ, ਐਡਮਿਟ ਕਾਰਡ ਤੁਹਾਨੂੰ ਫਲੈਸ਼ ਹੋ ਜਾਊਗਾ। ਧੰਨਵਾਦ ਜੀ।